ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ। ਕਰੋਨਾ ਯੋਧੇ, ਕਰੋਨਾ ਯੋਧੇ, ਕਰੋਨਾ ਯੋਧੇ, ਕਰੋਨਾ ਯੋਧੇ। ਸਾਡਾ ਏਕਾ, ਸਾਡਾ ਏਕਾ, ਸਾਡਾ ਏਕਾ, ਸਾਡਾ ਏਕਾ, ਸਾਡਾ ਏਕਾ, ਸਾਡਾ ਏਕਾ। ਕਰੋਨਾ ਯੋਧੇ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ। ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ। ਕਰੋਨਾ ਯੋਧੇ ਜਿੰਦਾਬਾਦ, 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 ਕਰੋਨਾ ਯੋਧੇ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਕਰੋਨਾ ਯੋਧੇ ਜਿੰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਕਰੋਨਾ ਯੋਧੇ ਜਿੰਦਾਬਾਦ, ਕਰੋਨਾ ਯੋਧੇ ਜਿੰਦਾਬਾਦ। ਪਹਿਲਾਂ ਕਹਿੰਦੇ ਪੱਕੇ ਆ, ਹੁਣ ਮਾਰਦੇ ਧੱਕੇ ਆ। ਪਹਿਲਾਂ ਕਹਿੰਦੇ ਪੱਕੇ ਆ, ਹੁਣ ਮਾਰਦੇ ਧੱਕੇ ਆ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ।
ਕੀ ਨਾਮ ਭਾਈ ਆਪਣਾ?
ਮੇਰਾ ਨਾਮ ਰਾਜਵਿੰਦਰ ਸਿੰਘ ਹੈ ਜੀ।
ਭਾਈ, ਧਰਨਾ ਕਿੰਨਵਾਂ ਦਿਨ ਆ, ਕੀ ਕੀ ਮੰਗ ਆਪਣੀ ਹੈ?
ਅੱਜ ਇਹ ਧਰਨਾ ਅੱਠਵੇਂ ਦਿਨ ਚਲਾ ਗਿਆ ਜੀ ਤੇ ਅੱਜ ਅਸੀਂ ਮੀਂਹ ਦੇ ਵਿੱਚ ਵੀ ਥਾਲੀਆਂ ਖੜਕਾ ਕੇ ਸਰਕਾਰ ਦੇ ਕੰਨੀ ਆਪਣੀ ਗੱਲ ਪਾਈ ਹੈ ਜੀ, ਸਰਕਾਰ ਦੇ ਕੰਨ ਖੋਲ੍ਹਣ ਲਈ। ਜਿਵੇਂ ਕਿ ਕੁਝ ਸਮੇਂ ਪਹਿਲਾਂ ਲੋਕਡਾਊਨ ਦੇ ਵਿੱਚ ਮੋਦੀ ਜੀ ਦੇ ਕਹਿਣ ਤੇ ਥਾਲੀਆਂ ਖੜਕਾਈਆਂ ਗਈਆਂ ਸੀ, ਤਾਂ ਅੱਜ ਵੀ ਅਸੀਂ ਉਹੀ ਨੀਤੀ ਅਪਣਾਈ ਆ ਕਿ ਸ਼ਾਇਦ ਸਰਕਾਰ ਦੇ ਕੰਨ ਖੁੱਲਣ, ਸਾਡੀਆਂ ਥਾਲੀਆਂ ਖੜਕਾਈਆਂ ਦੀ ਆਵਾਜ਼ ਉਹਨਾਂ ਤੱਕ ਪਹੁੰਚ ਸਕੇ ਤੇ ਜਿਹੜੇ ਸਾਡੀਆਂ ਧੀਆਂ ਭੈਣਾਂ ਅੱਜ ਠੰਡ ਦੇ ਵਿੱਚ, ਮੀਂਹ ਦੇ ਵਿੱਚ, ਦਿਨੇ ਮੀਂਹ ਪੈ ਰਿਹਾ ਸੀ, ਮੌਸਮ ਖਰਾਬ ਆ, ਫਿਰ ਵੀ ਇੱਥੇ ਡਟੇ ਹੋਏ ਨੇ, ਪੱਕੇ ਧਰਨਾ ਲਾਇਆ ਹੋਇਆ। ਸਰਕਾਰ ਨੂੰ ਹਾਲੇ ਵੀ ਸਾਰ ਨਹੀਂ ਆਈ ਤੇ ਸਾਡੇ ਕਰੋਨਾ ਯੋਧੇ ਬਹੁਤ ਹੀ ਔਖੇ ਸਮੇਂ ਦੇ ਵਿੱਚ ਜਿਵੇਂ ਉਦੋਂ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲੇ ਨੇ, ਅੱਜ ਪੱਕੇ ਧਰਨੇ ਤੇ ਵੀ ਉਵੇਂ ਹੀ ਖੜੇ ਨੇ। ਉਸ ਟਾਈਮ ਇਹਨਾਂ ਨੇ ਗਰਮੀਆਂ ਸਹਾਰੀਆਂ, ਮੈਂ ਵੀ ਅੱਠ ਅੱਠ ਘੰਟੇ ਕਿੱਟਾਂ ਪਾਈਆਂ ਨੇ, ਮੇਰਾ ਸੱਤ ਕਿਲੋ ਭਾਰ ਘਟਿਆ, ਪਰ ਫਿਰ ਵੀ ਅਸੀਂ ਕੰਮ ਕਰਦੇ ਰਹੇ, ਅਸੀਂ ਬਿਮਾਰ ਵੀ ਹੋਏ, ਅਸੀਂ ਅੱਜ ਵੀ ਇੱਥੇ ਠੰਡ 'ਚ ਬੈਠੇ ਆ। ਇਹਨਾਂ ਨੂੰ ਸਰਕਾਰ ਨੂੰ ਇੰਨਾ ਨਹੀਂ ਹੋ ਰਿਹਾ ਕਿ ਉਹਨਾਂ ਦੀ ਧੀਆਂ ਭੈਣਾਂ ਠੰਡ ਦੇ ਵਿੱਚ ਬਿਮਾਰ ਹੋ ਸਕਦੀਆਂ ਨੇ, ਤੇ ਅੱਜ ਪੈਰਾਮੈਡੀਕਲ ਸਟਾਫ ਰੋਡਾਂ ਦੇ ਉੱਤੇ ਬੈਠਣ ਲਈ ਮਜਬੂਰ ਹੋ ਚੁੱਕਿਆ ਸਰਕਾਰ ਦੀ ਗੰਦੀ ਨੀਤੀ ਕਰਕੇ।
ਪੰਜਾਬ ਸਰਕਾਰ ਦੀ ਨਵੀਂ ਪਾਲਿਸੀ ਜਾਰੀ ਕੀਤੀ ਗਈ ਹੈ, ਇੱਕ ਤਰੀਕ ਤੋਂ ਰਾਤ ਨੂੰ ਸਾਢੇ ਨੌ ਤੋਂ ਬਾਅਦ ਸਾਢੇ ਪੰਜ, ਸਾਢੇ ਨੌ ਤੋਂ ਲੈ ਕੇ ਪੰਜ ਵਜੇ ਤੱਕ ਨਾਈਟ ਕਰਫਿਊ, ਲੋਕਡਾਊਨ, ਕੋਈ ਰਸਤੇ 'ਚ ਦੇਖੋ ਨਹੀਂ ਤੁਹਾਡੇ ਧਰਨਾ ਕਿੰਨਾ ਰੋਸ ਹੋ।
ਸਰਕਾਰ ਨੇ ਲਾਕਡਾਊਨ ਜਾਰੀ ਕਰ ਦਿੱਤਾ ਹੈ, ਨਿਊਜ਼ ਆਈ ਸੀ ਮੇਰੇ ਕੋਲੇ, ਤੇ ਮੈਂ ਸਰਕਾਰ ਨੂੰ ਫਿਰ ਵੀ ਇਹ ਕਹਿ ਦੇਣਾ ਚਾਹੁੰਦਾ ਕਿ ਇਹ ਉਹੀ ਕਰੋਨਾ ਯੋਧੇ ਨੇ ਜੋ ਪਿਛਲੇ ਲਾਕਡਾਊਨ ਦੇ ਵਿੱਚ ਵੀ ਆਪਣੀ ਔਕੜਾਂ ਨੂੰ ਦੂਰ ਕਰਦੇ ਹੋਏ, ਰਾਹ ਗਲੀ ਦੀ ਪਰਵਾਹ ਨਾ ਕਰਦੇ ਹੋਏ ਅ, ਕਰੋਨਾ ਸੈਂਟਰਾਂ ਦੇ ਵਿੱਚ, ਕੋਵਿਡ ਸੈਂਟਰਾਂ ਦੇ ਵਿੱਚ ਮਰੀਜ਼ਾਂ ਦੀ ਜਾਨ ਬਚਾਉਣ ਲਈ ਆਉਂਦੇ ਰਹੇ ਸੀਗੇ, ਤੇ ਇਹ ਆਪਣਾ ਹੱਕ ਲੈਣ ਲਈ ਵੀ ਅੱਜ ਇੱਥੇ ਦੁਬਾਰਾ ਆਉਂਦੇ ਰਹਿਣਗੇ, ਚਾਹੇ ਰਸਤੇ 'ਚ ਜੋ ਵੀ ਔਕੜਾਂ ਹੋਣ, ਲਾਕਡਾਊਨ ਵੀ ਹੋਵੇ, ਤਾਂ ਇਹ ਧਰਨਾ ਪੱਕੇ ਤੌਰ ਤੇ ਚੱਲਦਾ ਹੀ ਰਹੇਗਾ।
ਫੋਨ ਬੋਲੋ ਬੁਲਾਓ, ਤੁਸੀਂ ਕਰ ਜਾ ਕੇ ਮਰ ਜਾ ਕੇ ਤੁਸੀਂ ਕਰ ਜਾ, ਤੇਰਾ ਅੱਗੇ ਬੁਲਾ ਲਾ ਨਾ ਮੈਂ।
ਇਹ ਬੰਦ ਨਹੀਂ ਹੋ ਸਕਦਾ ਜਦੋਂ ਤੱਕ ਸਰਕਾਰ ਦਾ ਨੁਮਾਇੰਦਾ ਕੋਈ ਸਾਨੂੰ ਮਿਲਦਾ ਨਹੀਂ, ਸਾਡੇ ਨਾਲ ਗੱਲਬਾਤ ਨਹੀਂ ਕਰਦਾ, ਸਾਡੇ ਦੁੱਖ ਨਹੀਂ ਸੁਣਦਾ, ਉਦੋਂ ਤੱਕ ਇਹ ਪੱਕਾ ਧਰਨਾ ਇਦਾਂ ਹੀ ਚੱਲਦਾ ਰਹੇਗਾ।
ਕਿਸੇ ਤੁਹਾਨੂੰ ਸਮਰਥਨ ਵੀ ਦਿੱਤਾ ਕਿਸੇ ਜਥੇਬੰਦੀ ਨੇ, ਕਿਸਾਨਾਂ ਨੇ, ਕਿਸੇ ਉਹਨੇ ਸਮਰਥਨ ਵਗੈਰਾ ਦਿੱਤਾ ਤੁਹਾਨੂੰ?
ਕਿਸਾਨ ਯੂਨੀਅਨ ਨੇ ਨੇ ਮੈਨੂੰ ਸਾਥ ਦਿੱਤਾ ਸੀਗਾ, ਉਹ ਆਏ ਵੀ ਸੀਗੇ, ਪਰ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਸ਼ੰਭੂ ਬਾਰਡਰ ਤੇ ਵੀ ਉਹਨਾਂ ਨੂੰ ਰੋਕਿਆ ਗਿਆ। ਉਹਨਾਂ ਦੇ ਜਥੇਬੰਦੀਆਂ ਚਲੋ ਦਿੱਲੀ ਦਾ ਨਾਰਾ ਲਾ ਕੇ ਦਿੱਲੀ ਵੱਲ ਕੂਚ ਕਰ ਰਹੇ ਨੇ ਮੇਰੇ ਕਿਸਾਨ। ਤੁਹਾਨੂੰ ਮੈਂ ਦੱਸਣਾ ਚਾਹਾਂਗਾ ਕਿ ਸਾਡੇ ਕਿਸਾਨ ਭਾਈਆਂ ਦੇ ਵਿੱਚੋਂ ਸਾਡੇ ਉਹਨਾਂ ਦੇ ਬੱਚੇ ਵੀ ਸਾਡੇ ਨਾਲ ਨੇ।
ਇਹ ਕੁੜੀ ਬੁਲਾ ਕੇ ਲਿਆ ਕੇ ਬੁਲਾ ਲਾ। ਹਾਂ, ਤੇ ਨਾਲ ਖੜਾ ਇੱਕ ਵਿੱਚ ਇੱਕ ਕੁੜੀ ਬਸ ਬੁਲਾ ਲਓ।
ਸਾਡੇ ਫੈਮਲੀਆਂ ਬਹੁਤ ਐਵੇਂ ਦੀਆਂ ਫੈਮਲੀਆਂ ਨੇ ਘਰ ਤੋਂ ਜੋ ਕਿਸਾਨੀ ਕਰਦੇ ਨੇ, ਜੋ ਖੇਤੀ ਕਰਦੇ ਨੇ, ਖੇਤੀ ਕਰਕੇ ਉਹਨਾਂ ਨੇ ਬੱਚਿਆਂ ਨੂੰ ਪੜ੍ਹਾਇਆ, ਉਹਨਾਂ ਦਾ ਭਵਿੱਖ ਸਵਾਰਿਆ।
ਤੁਸੀਂ ਮੀਟਿੰਗ ਚਾਹੁੰਦੇ ਕਿਦੋਂ ਭਾਜੀ? ਮੰਗ ਹੈਗੀ ਕਿਦੋਂ ਕੋਲੋਂ ਮੀਟਿੰਗ ਜਾਂਦੇ ਤੁਸੀਂ?
ਅਸੀਂ ਮੀਟਿੰਗ ਜਾਂਦੇ ਹਾਂ ਤਾਂ ਜਿਹੜੇ ਇੱਕ ਸੌ ਸੱਤ ਸੈਂਟਰ ਦੁਬਾਰਾ ਓਪਨ ਹੋਏ ਨੇ ਕੋਵਿਡ ਕੇਅਰ ਦੇ, ਅਸੀਂ ਚਾਹੁੰਦੇ ਹਾਂ ਕਿ ਸਾਨੂੰ ਇਹਨਾਂ ਵਿੱਚ ਦੁਬਾਰਾ ਬਹਾਲ ਕੀਤਾ ਜਾਵੇ ਤੇ ਪੱਕੇ ਤੌਰ ਤੇ ਦੁਬਾਰਾ ਰੱਖਿਆ ਜਾਵੇ, ਸਾਨੂੰ ਜ਼ਿੰਮੇਵਾਰੀਆਂ ਦੁਬਾਰਾ ਦੇਣ। ਅਸੀਂ ਸਰਕਾਰ ਨਾਲ ਮੋਢੇ ਨਾਲ ਮੋਢਾ ਜੋੜਨ ਲਈ ਹੁਣ ਫੇਰ ਖੜ੍ਹੇ ਹਾਂ।
ਪ੍ਰਸ਼ਾਸਨ ਤੁਹਾਨੂੰ ਪ੍ਰਸ਼ਾਸਨ ਤੁਹਾਨੂੰ ਮੀਟਿੰਗ ਦਵਾ ਰਿਹਾ, ਕਹਿੰਦੇ ਤੁਸੀਂ ਮੀਟਿੰਗ ਲੈ ਲਓ, ਧਰਨਾ ਚੱਕ ਲਓ। ਤੁਸੀਂ ਧਰਨਾ ਵੀ ਨਹੀਂ ਚੱਕ ਰਹੇ, ਮੀਟਿੰਗ ਵੀ ਲੈ ਰਹੇ ਹੋ।
ਅ, ਉਹ ਇਹ ਗੱਲ ਹੈ ਜੀ, ਜਿਵੇਂ ਕਿ ਸਰਕਾਰ ਨੇ ਇੱਕ ਸਾਡੇ ਅੱਗੇ ਡਿਮਾਂਡ ਰੱਖੀ ਹੈ ਨੁਮਾਇੰਦਿਆਂ ਨੇ ਕਿ ਆਪਣਾ ਧਰਨਾ ਚੱਕ ਲਓ, ਪਰ ਸਾਡੀ ਡਿਮਾਂਡ ਹੈ ਕਿ ਅਸੀਂ ਧਰਨਾ ਨਹੀਂ ਚੱਕਦੇ, ਸਾਡੇ ਨਾਲ ਗੱਲਬਾਤ ਕਰੋ, ਅਸੀਂ ਮੀਟਿੰਗ ਲੈਣ ਲਈ ਤਿਆਰ ਆ। ਸਾਡੇ ਨਾਲ ਗੱਲਬਾਤ ਕਰੋ, ਅਸੀਂ ਮੀਟਿੰਗ ਲੈਣ ਲਈ ਤਿਆਰ ਆ, ਪਰ ਸਰਕਾਰ ਸਾਨੂੰ ਸ਼ਰਤਾਂ ਨਾ ਦੇਵੇ ਕਿ ਧਰਨਾ ਚੱਕ ਲਓ।
ਕੀ ਨਾਮ ਭਾਜੀ ਆਪਣਾ?
ਭਾਜੀ, ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ।
ਚਲੋ ਭਾਈ, ਇਹ ਧਰਨਾ ਦੱਸੋ ਕਿੰਨਵਾਂ ਦਿਨ ਆ ਤੇ ਕਿਵੇਂ ਦੀ ਰਣਨੀਤੀ ਹੈ ਅਗਲੀ?
ਇਹ ਅੱਜ ਅੱਠਵਾਂ ਦਿਨ ਹੈ ਜੀ, ਤੇ ਜੋ ਮਤਲਬ ਕਿ ਸਾਡਾ ਧਰਨਾ ਹੈ ਪੱਕੇ ਤੌਰ ਤੇ ਲੱਗਿਆ ਜੀ, ਜਿੰਨਾ ਟਾਈਮ ਮਤਲਬ ਕਿ ਸਰਕਾਰ ਜਿਹੜਾ ਹੈਗਾ ਸਾਡੀਆਂ ਮੰਗਾਂ ਨਹੀਂ ਮੰਨਦੀ ਗੀ।
ਉਹਨਾਂ ਟਾਈਮ ਜਿਹੜਾ ਹੈਗਾ ਸਾਡਾ ਧਰਨਾ ਲੱਗਿਆ ਰਹੂਗਾ ਜੀ। ਅਸੀਂ ਮਤਲਬ ਕਿ ਮੁਕਤਸਰ ਜ਼ਿਲ੍ਹੇ ਤੋਂ ਜਿਹੜਾ ਆਏ ਹਾਂ ਭਾਜੀ, ਜੋ ਕਿ ਇੱਥੋਂ ਦੋ ਸੌ ਕਿਲੋਮੀਟਰ ਦੂਰ ਪੈਂਦਾ। ਤੇ ਅੱਜ ਤੁਸੀਂ ਦੇਖ ਹੀ ਰਹੇ ਹੋ ਜਿੱਦਾਂ ਦਾ ਮੌਸਮ, ਸਾਡੀਆਂ ਧੀਆਂ ਭੈਣਾਂ ਵੀ ਸਾਡੇ ਨਾਲ ਆ। ਤੇ ਸਰਕਾਰ ਨੂੰ ਚਾਹੀਦਾ ਕਿ ਸਾਡੀ ਸਾਰ ਲੈਣੀ ਚਾਹੀਦੀ ਹੈ। ਜਿੱਦਾਂ ਮਤਲਬ ਕਿ ਕਰੋਨਾ ਮਹਾਂਮਾਰੀ ਦੌਰਾਨ ਅਸੀਂ ਲੋਕਾਂ ਦੀ ਸੇਵਾ ਕੀਤੀ, ਤਾਂ ਸਾਥ ਦਿੱਤਾ, ਜਿਸ ਟਾਈਮ ਮਤਲਬ ਕਿ ਲੋਕ ਬਾਹਰ ਨਹੀਂ ਨਿਕਲ ਰਹੇ ਸੀਗੇ, ਤਾਂ ਸਾਨੂੰ ਵੀ ਮਤਲਬ ਕਿ ਸਰਕਾਰ ਨੂੰ ਚਾਹੀਦਾ ਕਿ ਅੱਜ ਉਹ ਸਾਨੂੰ ਮਤਲਬ ਕਿ ਸਾਥ ਦੇਵੇ ਤੇ ਅਸੀਂ ਜਿੱਦਾਂ ਸੜਕਾਂ 'ਤੇ ਰੁਲ ਰਹੇ ਹਾਂ।
ਜਿਵੇਂ ਅੱਜ ਬਾਰਿਸ਼ ਵੀ ਹੈ, ਮੌਸਮ ਹੋਰ ਠੰਡਾ ਹੋ ਗਿਆ, ਕਿੰਨਾ ਅੱਗੇ ਕੰਮ ਥੋੜਾ ਕੰਮ ਆਸਾਨ ਹੀ ਹੈ ਔਰ ਬਦਲਿਆ, ਕਿੰਨੇ ਕੁ ਮੰਜ਼ਿਲ ਦੂਰ ਆ ਤੁਹਾਡੀ?
ਹਾਂਜੀ।
ਹੁਣ ਅੱਜ ਬਾਰਿਸ਼ ਵੀ ਹੈ, ਠੰਡ ਤੇ ਸਰਦੀ 'ਚ ਬੈਠੇ ਹੋ, ਹੁਣ ਕੋਈ ਰਜਾਈ 'ਚੋਂ ਬਾਹਰ ਨਹੀਂ ਨਿਕਲ, ਸੜਕ ਤੇ ਬੈਠੇ ਹੋ, ਘਰ ਵੱਲੋਂ ਕਿਵੇਂ ਰਿਸਪੌਂਸ ਆ?
ਸਾਡੇ ਮਤਲਬ ਕਿ ਜਿਹੜੇ ਵਲੰਟੀਅਰ ਹੈ ਜੀ ਪੂਰੇ ਐਕਟਿਵ ਆ। ਅਸੀਂ ਅੱਗੇ ਵੀ ਮਤਲਬ ਕਿ ਚਾਹੇ ਮੀਂਹ ਆਵੇ, ਚਾਹੇ ਹਨੇਰੀ ਆਵੇ, ਚਾਹੇ ਝੱਖੜ ਆਵੇ, ਅਸੀਂ ਇੱਦਾਂ ਹੀ ਮਤਲਬ ਕਿ ਬਰਕਰਾਰ ਰਵਾਂਗੇ ਜਿੰਨਾ ਟਾਈਮ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਪੰਜਾਬ ਸਰਕਾਰ।
ਕੀ ਨਾਂ ਜੀ ਤੁਹਾਡਾ?
ਪਵਨਪ੍ਰੀਤ ਕੌਰ।
ਜਿਹੜਾ ਧਰਨਾ ਕਿਹਦਾ, ਕੀ ਮੰਗਾ, ਧਰਨਾ ਕਿਹਦਾ, ਕੀ ਮੰਗਾ, ਕਿਵੇਂ ਦੀ ਕਾਰਵਾਈ ਚਾਹੁੰਦੇ ਹੋ ਅੱਗੇ?
ਸਰ, ਸਾਡਾ ਇਹੀ ਹੈ ਵੀ ਜਿਹੜੇ ਸਰਕਾਰ ਨੇ ਇੱਕ ਸੌ ਸਤਾਰਾਂ ਸੈਂਟਰ ਖੋਲ੍ਹੇ ਆ, ਇੱਕ ਸੌ ਸਤਾਰਾਂ ਸੈਂਟਰ ਖੋਲ੍ਹੇ ਆ, ਅਸੀਂ ਇਹ ਚਾਹੁੰਦੇ ਹਾਂ ਕਿ ਸਾਨੂੰ ਦੁਬਾਰਾ ਤੋਂ ਉੱਥੇ ਜੁਆਇਨ ਕਰਵਾਇਆ ਜਾਵੇ।
ਕਿਵੇਂ ਦੇ ਰਿਸਪੌਂਸ ਮਿਲਿਆ? ਜਿਵੇਂ ਘਰ ਦੇ ਵੱਲੋਂ ਤੁਸੀਂ ਤੁਹਾਨੂੰ ਧੀਆ ਭੈਣਾਂ ਕ- ਸੜਕ ਦੇ ਘਰ ਘਰ ਦੇ ਪੇ- ਕਹਿੰਦੇ ਵੀ ਧਰ ਧਰਨੇ 'ਚ ਬੈਠੋ ਜਾ ਕੇ ਤੁਸੀਂ?
ਘਰਦੇ ਨੇ ਕਹਿਣਾ ਹੀ ਆ, ਕਿਉਂਕਿ ਵੀਰੇ ਜਦੋਂ ਦੇਖੋ ਸਾਨੂੰ ਜ਼ਰੂਰਤ ਹੁਣ ਇਹਨਾਂ ਨੂੰ ਜ਼ਰੂਰਤ ਸੀ ਸਰਕਾਰ ਨੂੰ, ਇਹਨਾਂ ਨੇ ਸਾਨੂੰ ਕਿਹਾ, ਭਾਵੇਂ ਅਸੀਂ ਕਿੱਦਾਂ ਵੀ ਆਉਂਦੇ ਸੀਗੇ, ਚਾਹੇ ਅੱਧੀ ਰਾਤ ਨੂੰ ਆਉਂਦੇ ਸੀ, ਕਿੱਦਾਂ ਵੀ ਆਉਂਦੇ ਸੀ, ਇਹਨਾਂ ਨੇ ਸਾਨੂੰ ਕਹਿ ਦੇਣਾ ਕਿ ਤੁਸੀਂ ਆਪਦੀ ਡਿਊਟੀ 'ਤੇ ਆਉਣਾ ਤਾਂ ਆਉਣਾ ਹੀ ਹੈਗਾ, ਵੀ ਤੁਸੀਂ ਆਪਦੀ ਡਿਊਟੀ ਕਰਨੀ ਹੈਗੀ। ਚਾਹੇ ਕਿੱਦਾਂ ਵੀ ਸਾਡੇ ਤੋਂ ਕਰਾਉਂਦੇ ਹੁੰਦੇ ਸੀ, ਅਸੀਂ ਆਪਦੀ ਡਿਊਟੀ 'ਤੇ ਚਾਹੇ ਔਖੇ ਹੋ ਕੇ ਪਹੁੰਚਦੇ ਸੀ, ਚਾਹੇ ਸੌਖੇ ਹੋ ਕੇ ਪਹੁੰਚਦੇ ਸੀ, ਅਸੀਂ ਆਪਦੀ ਡਿਊਟੀ ਕੀਤੀ। ਜਦੋਂ ਇਹਨਾਂ ਦਾ ਮਤਲਬ ਨਿਕਲ ਗਿਆ, ਉਦੋਂ ਇਹਨਾਂ ਨੇ ਸਾਨੂੰ ਧੱਕੇ ਮਾਰ ਕੇ ਬਾਹਰ ਕੱਢਤਾ। ਈਵਨ ਕਿ ਜਿਹੜੇ ਇਹਨਾਂ ਦੇ ਰੈਗੂਲਰ ਸਟਾਫ ਹੁੰਦੇ ਸੀ, ਉਹ ਸਾਡੇ ਸਾਹਮਣੇ ਬੈਠੇ ਰਹਿੰਦੇ ਹੁੰਦੇ ਸੀ। ਜੇ ਅਸੀਂ ਉਹਨਾਂ ਨੂੰ ਕਹਿੰਦੇ ਹੁੰਦੇ ਸੀ ਨਾ ਵੀ ਸਾਨੂੰ ਇਹ ਪ੍ਰੋਬਲਮ ਆ ਰਹੀ ਹੈ, ਚਲੋ ਸਾਡੀ ਹੈਲਪ ਕਰਵਾ ਦਿਓ, ਈਵਨ ਕਿ ਉਹ ਕਹਿੰਦੇ ਹੁੰਦੇ ਸੀ, ਤੁਹਾਨੂੰ ਕਾਹਦੇ ਵਾਸਤੇ ਜੁਆਇਨ ਕਰਵਾਇਆ, ਤੁਸੀਂ ਇਹ ਕੰਮ ਕਰੋ ਨਹੀਂ ਕਰਦੇ, ਤੁਹਾਨੂੰ ਵਲੰਟੀਅਰ ਇਸੇ ਵਾਸਤੇ ਲੈ ਕੇ ਆਏ ਆ ਵੀ ਤੁਸੀਂ ਇਸ 'ਚ ਕੰਮ ਕਰਨਾ ਹੈਗਾ। ਤੇ ਉਦੋਂ ਇਹਨਾਂ ਨੂੰ ਆਪਦਾ ਰੈਗੂਲਰ ਸਟਾਫ ਤਾਂ ਦਿਖਿਆ ਨਹੀਂਗਾ, ਉਦੋਂ ਅਸੀਂ ਇਹਨਾਂ ਨੂੰ ਦਿਖੇ, ਤੇ ਅੱਜ ਜੋ- ਅੱਜ ਇਹਨਾਂ ਨੂੰ ਆਪਦਾ ਰੈਗੂਲਰ ਸਟਾਫ ਦਿਖ ਰਿਹਾ ਤੇ ਸਾਨੂੰ ਧੱਕੇ ਮਾਰ ਰਿਹਾ।
ਕਰੋਨਾ ਸੀਗਾ ਕਿ ਕਰੋਨਾ ਦੀ ਹਵਾ ਸੀ? ਜਿੰਨਾ ਕਰੋਨਾ ਹੈਗਾ ਕਿ ਨਹੀਂ ਸੀਗਾ?
ਹੈਗਾ ਹੀ ਸੀ ਕਰੋਨਾ, ਫਿਰ ਵੀ ਤਾਂਹੀਓ ਸਾਨੂੰ ਜੁਆਇਨ ਕਰਵਾਇਆ ਸੀ ਨਾ। ਅਗਰ ਕਰ ਨਹੀਂ ਹੁੰਦਾ ਫਿਰ ਇਹਨਾਂ ਨੂੰ ਸਾਡੀ ਲੋੜ ਕਿਉਂ ਪਈ?
ਉਹ ਜਿੱਥੇ ਤੁਸੀਂ ਕੰਮ ਕਰ ਰਹੇ ਸੀ ਹਸਪੀਟਲ ਕਿ ਇੰਤਜ਼ਾਮ ਕਿਵੇਂ ਦਾ ਸੀ? ਜਿਵੇਂ ਕਰੋਨਾ ਕੇਸ ਉੱਥੇ ਇੰਤਜ਼ਾਮ ਕਿਵੇਂ ਦਾ ਸੀਗਾ ਉਹਨਾਂ ਲਈ?
ਸਾਡੇ ਹਸਪੀਟਲ ਤਾਂ ਇੰਤਜ਼ਾਮ ਵਧੀਆ ਹੀ ਸੀਗਾ ਵੀਰੇ।
ਮਰੀਜ਼ਾਂ ਲਈ ਕਿਵੇਂ ਦਾ ਇੰਤਜ਼ਾਮ ਸੀਗਾ? ਫੂਡ ਵਗੈਰਾ ਜਾਂ ਕਿਵੇਂ ਦਾ ਇੰਤਜ਼ਾਮ ਕਿਵੇਂ ਦਾ ਕੀਤਾ ਜਾ ਰਿਹਾ ਸੀਗਾ?
ਮਤਲਬ ਜਿੱਦਾਂ ਵੀ ਵੀ ਫੂਡ ਵਗੈਰਾ ਤਾਂ ਸਹੀ ਸੀਗਾ, ਤੇ ਕਿੱਟਾਂ ਦਾ ਸਾਨੂੰ ਐ ਪ੍ਰੋਬਲਮ ਆਉਂਦੀ ਹੁੰਦੀ ਸੀ ਵੀ ਤੁਸੀਂ ਇੱਕ ਕਿੱਟ ਪਾਈ ਆ ਤਾਂ ਉਹਨੂੰ ਦੁਬਾਰਾ ਤੁਸੀਂ ਵੀ ਇਹਨੂੰ ਲਾਉਣਾ ਨਹੀਂ ਹੈਗਾ, ਜਿੰਨੇ ਟਾਈਮ ਤੁਸੀਂ ਡਿਊਟੀ ਕਰ ਰਹੇ ਹੋ ਤੇ ਇਹ ਕਿੱਟ ਪਾ ਕੇ ਹੀ ਤੁਸੀਂ ਇਹ ਡਿਊਟੀ ਕਰਨੀ ਹੈ।
ਪੰਜਾਬ ਸਰਕਾਰ ਨੇ ਜਿੰਨੇ ਵੀ ਵਾਅਦੇ ਕੀਤੇ ਸਾਰੇ ਪੂਰੇ ਹੋ ਗਏ?
ਨਹੀਂ, ਕੋਈ ਵੀ ਪੂਰਾ ਨਹੀਂ ਕੀਤਾ ਉਹਨਾਂ ਨੇ ਹੁਣ ਤੱਕ ਤਾਂ ਕੋਈ ਵੀ ਨਹੀਂ ਕੀਤਾ।
ਕਿਹੜੇ ਕਿਹੜੇ ਵਾਅਦੇ ਕੀਤੇ ਸੀ ਪੰਜਾਬ ਸਰਕਾਰ ਨੇ?
ਇਹਨਾਂ ਨੇ ਕਿਹਾ ਸੀਗਾ ਵੀ ਤੁਹਾਨੂੰ ਰੱਖਿਆ ਹੈਗਾ, ਤੁਹਾਨੂੰ ਪੱਕੇ ਤੌਰ ਤੇ ਅਸੀਂ ਗਾਂਹ ਵੀ ਜਿੱਦਾਂ ਵੀ ਹੋਊਗਾ, ਜਿੰਨੀ ਟਾਈਮ ਤੱਕ ਕਰੋਨਾ ਹੈਗਾ ਆ, ਵੀ ਤੁਸੀਂ ਸਾਡਾ ਸਾਥ ਦਿਓ, ਸਾਡਾ ਕੰਮ ਵਧੀਆ ਕਰੋ, ਹਨਾ। ਜਿੱਦਾਂ ਵੀ ਤੁਸੀਂ ਕੰਮ ਕਰੋਗੇ, ਅਸੀਂ ਫਿਰ ਤੁਹਾਨੂੰ ਵੀ ਗਾਂਹ ਤੱਕ ਲੈ ਕੇ ਜਾਵਾਂਗੇ, ਤੁਹਾਡੀ ਹਰ ਇੱਕ ਚੀਜ਼ ਜਿੱਦਾਂ ਵੀ ਹੋਊਗੀ, ਹਨਾ, ਤੁਹਾਡੀ ਪ੍ਰੋਬਲਮ 'ਚ ਹਰ ਇੱਕ ਤਰੀਕੇ ਦਾ ਸਾਥ ਦੇਵਾਂਗੇ। ਪਰ ਇਹਨਾਂ ਨੇ ਜਿੰਨੀਆਂ ਗੱਲਾਂ ਕਹੀਆਂ, ਉਹਦੇ ਉਹਦੇ ਵਿੱਚੋਂ ਇੱਕ ਵੀ ਗੱਲ ਤੇ ਪੂਰੇ ਨਹੀਂ ਖਰੇ ਉਤਰੇ।
ਕੀ ਨਾ ਭਾਈ ਆਪਣਾ?
ਮੇਰਾ ਜੀ ਸਤੀਸ਼ ਸ਼ਰਮਾ ਨਾਮ ਹੈ ਜੀ। ਮੈਂ ਪੂਰੇ ਆਪਣੀ ਯੂਨੀਅਨ ਵੱਲੋਂ ਰਿਪਰੈਜ਼ੈਂਟ ਕਰਦਾ ਪੂਰੇ ਪੰਜਾਬ ਨੂੰ।
ਜਿਹੜਾ ਅੱਜ ਧਰਨਾ ਕਿੰਨਵਾਂ ਦਿਨ ਆ, ਕਿਸ ਤਰ੍ਹਾਂ ਦੀ ਕਾਰਵਾਈ ਹੈ ਕੀਤੀ ਜਾਊਗੀ ਅਗਲੀ ਵਾਰ?
ਇਹ ਅੱਠਵਾਂ ਦਿਨ ਹੋ ਗਿਆ ਜੀ ਧਰਨੇ ਦਾ ਤੇ ਕਾਰਵਾਈ ਇਹੀ ਹੈ, ਜਦ ਤੱਕ ਸਾਡੀ ਇੱਕੋ ਹੀ ਮੰਗ ਹੈ ਵੈਸੇ ਤਾਂ ਸਾਡੀ ਅਹ ਵੀ ਸਾਨੂੰ ਬਹਾਲ ਕੀਤਾ ਜਾਏ ਰੈਗੂਲਰ ਨੌਕਰੀ ਵਿੱਚ, ਕਿਉਂਕਿ ਕ- ਅਹ ਆਪਣਾ ਕਰੋਨਾ ਦੇ ਦੌਰਾਨ ਅਸੀਂ ਕੰਮ ਕੀਤੇ ਚਾਰ ਪੰਜ ਮਹੀਨੇ ਔਰ ਕਰੋਨਾ ਦੇ ਦੌਰਾਨ ਹੀ ਸਰਕਾਰ ਨੇ ਪੋਸਟਾਂ ਕੱਢੀਆਂ ਨਵੀਆਂ। ਜਿਸ ਪੋਜੀਸ਼ਨ ਤੋਂ ਸਾਨੂੰ ਕੱਢਿਆ ਗਿਆ ਹੈ ਬਿਨਾਂ ਨੋਟਿਸ ਦਿੱਤੇ, ਉਹੀ ਪੋਜੀਸ਼ਨ ਤੇ ਸਰਕਾਰ ਨੇ ਪੋਸਟਾਂ ਕੱਢ ਦਿੱਤੀਆਂ ਕਿ ਸਾਨੂੰ ਪਹਿਲ ਦੇ ਆਧਾਰ ਤੇ ਰੱਖਿਆ ਜਾਏ, ਕਿਉਂਕਿ ਸਾਨੂੰ ਕਰੋਨਾ ਯੋਧੇ ਦਾ ਇੱਕ ਨਾਮ ਦਿੱਤਾ ਹੈ।
ਜਿਹੜਾ ਵੀ ਭਾਂਡੇ ਖੜ- ਖੜਕਾਏ ਤਾਂ ਨਾਲ ਸਰਕਾਰ ਦੀ ਕੰਨ ਖੁੱਲੂਗੇ।
ਤੇ ਦੇਖੋ ਜੀ, ਮੋਦੀ ਨੇ ਤਾਂ ਕੰਨ ਖੋਲ੍ਹਤੇ ਸੀਗੇ, ਪਤਾ ਨਹੀਂ ਕਿੱਦਾਂ ਕੀਤਾ ਸੀਗਾ। ਜੋ ਵੀ ਹੈ, ਅਸੀਂ ਨੀਤੀ ਉਹ ਅਪਣਾ ਕੇ ਦੇਖ ਲਈਏ, ਸ਼ਾਇਦ ਸਰਕਾਰਾਂ ਇਹ ਜਿਹੜੀਆਂ ਬਹਿਰੀਆਂ ਤੇ ਗੁੰਗੀਆਂ ਹੈ, ਸ਼ਾਇਦ ਇਹਨਾਂ ਦੇ ਭਾਂਡੇ ਖੜਕਾਉਣ ਨਾਲ ਕੰਨ ਸੁਣਦੇ। ਮੈਂ ਤਾਂ ਫਿਰ ਸਭ ਤੋਂ ਪਹਿਲਾਂ ਮੀਡੀਆ ਦਾ thanks ਕਰਾਂਗਾ, ਨਾਈਨ ਭਾਰਤ, ਇਹਦੇ ਨਾਲ ਐਸੋਸੀਏਟਡ ਜਿੰਨੇ ਵੀ ਚੈਨਲ ਹੈ ਉਹਨਾਂ ਦਾ ਸਭ ਤੋਂ ਵੱਧ thanks ਕਰਾਂਗਾ, ਤਾਂ ਕਿ ਸਾਡੀ ਆਵਾਜ਼ ਇਹ ਪਹੁੰਚਾ ਸਕਣ ਸਰਕਾਰਾਂ ਤੱਕ। ਇਹ ਗੁੰਗੀ ਬਹਿਰੀ ਸਰਕਾਰਾਂ ਇਹਨਾਂ ਦੇ ਕੰਨ ਪਤਾ ਨਹੀਂ ਕਦੋਂ ਖੁੱਲ੍ਹਣਗੇ। ਇੱਕ ਮੈਂ ਬਲਬੀਰ ਸਿੰਘ ਸਿੱਧੂ ਜਿਹੜਾ ਸਿਹਤ ਮੰਤਰੀ ਹੈ, ਸਾਡੀ ਪੈਨਲ ਮੀਟਿੰਗ ਵੀ ਹੋਈ ਹੈ ਉਹਦੇ ਨਾਲ, ਉਸ ਬੰਦੇ ਨੂੰ ਇੰਨੀ ਵੀ ਅਕਲ ਨਹੀਂ ਹੈ, ਇੱਕ ਵਾਰ 'ਚ ਹੀ ਸਾਨੂੰ ਇਹ ਕਹਤਾ ਵੀ ਤੁਹਾਨੂੰ ਕੀ ਅਸੀਂ ਘਰੋਂ ਬੁਲਾਇਆ ਸੀਗਾ। ਮੈਂ ਉਹਨੂੰ ਬਾਰ-ਬਾਰ ਚੈਲੰਜ ਕਰਦਾ ਹਾਂ, ਸਾਨੂੰ ਘਰੋਂ ਬੁਲਾਇਆ ਗਿਆ ਸੀਗਾ, ਸਾਨੂੰ ਦੋ ਦੋ ਵਾਰ ਫੋਨ ਆਏ ਹੈ। ਕਿਉਂਕਿ ਤੁਸੀਂ ਇਹ ਨਾ ਸੋਚੋ ਗਿਆਰਾਂ ਸੌ ਪਚਾਨਵੇਂ ਬੰਦੇ ਜਿਹੜੇ ਸਾਡੇ ਪੂਰੇ ਪੰਜਾਬ ਦੇ ਵਿੱਚ ਹੈ, ਗਿਆਰਾਂ ਸੌ ਪਚਾਨਵੇਂ ਨੇ ਇੰਟਰਵਿਊ ਦੇਣ ਆਏ ਸੀਗੇ, ਨਾਲ ਹੀ ਸਿਲੈਕਟ ਕਰ ਲਿਆ। ਪੰਜਾਹ ਹਜ਼ਾਰ ਤੋਂ ਉੱਪਰ ਬੰਦਾ ਆਇਆ ਸੀਗਾ, ਪੰਜਾਹ ਹਜ਼ਾਰ ਤੋਂ ਉੱਪਰ ਬੰਦੇ ਰਿਜੈਕਟ ਰਿਜੈਕਟ ਨਹੀਂ ਹੋਏ, ਉਹਨੇ ਸਿਲੈਕਟ ਕੀਤੇ, ਉਹ ਛੱਡ ਕੇ ਚਲੇ ਗਏ ਵਿੱਚੋਂ। ਕਿਉਂ? ਉਹਨਾਂ ਨੂੰ ਪੁੱਛਿਆ ਗਿਆ ਤੁਸੀਂ ਕਰੋਨਾ ਦੇ ਵਿੱਚ ਮਹਾਮਾਰੀ 'ਚ ਕੰਮ ਕਰ ਲਓਗੇ? ਉਹਨਾਂ ਨੂੰ ਪੁੱਛਿਆ ਗਿਆ, ਨਹੀਂ ਜੀ, ਕਿਉਂਕਿ ਕਿਸੇ ਦੇ ਪੇਰੈਂਟਸ ਨਹੀਂ ਅਲਾਉ ਕਰ ਰਹੇ ਸੀਗੇ, ਕੋਈ ਬੰਦਾ ਆਪ ਨਹੀਂ ਅਲਾਉ ਕਰ ਰਿਹਾ ਸੀਗਾ। ਇਹ ਜਿਹੜੇ ਗਿਆਰਾਂ ਸੌ ਪਚਾਨਵੇਂ ਯੋਧਾ ਹੈ ਨਾ, ਵਾਕਈ ਯੋਧਾ ਹੈ, ਇਹ ਬਾਰਡਰ ਤੇ ਲਿਜਾਣ ਵਾਲੇ, ਜਿੱਦਾਂ ਫੌਜੀਆਂ ਨੂੰ ਬਾਰਡਰ ਤੇ ਭੇਜਦੇ ਆ ਨਾ, ਪਤਾ ਹੈ ਵੀ ਲਾਸ਼ ਵੀ ਆ ਸਕਦੀ ਹੈ ਔਰ ਵਾਪਸ ਜਿੰਦਾ ਵੀ ਆ ਸਕਦਾ ਹੈ। ਅਸੀਂ ਵੀ ਉਹੀ ਕੰਮ ਕੀਤਾ ਹੈ। ਤੇ ਮੈਂ ਬਲਬੀਰ ਸਿੰਘ ਸਿੱਧੂ ਨੂੰ ਇਹ ਚੈਲੰਜ ਕਰਦਾ ਹਾਂ ਵੀ ਜੇ ਇਹ ਬੰਦਾ ਸੋਸ਼ਲ ਵਰਕਰ ਹੈ, ਮੰਤਰੀ ਇੱਕ ਸੋਸ਼ਲ ਵਰਕਰ ਹੁੰਦਾ ਹੈ, ਅਸੀਂ ਤਾਂ ਸਮਾਜ ਸੇਵਾ ਕਰਦੇ ਹਾਂ। ਤੂੰ ਅੱਜ ਕਰੋਨਾ ਖਤਮ ਹੋ ਗਿਆ, ਤੂੰ ਆਪਣੇ ਮੁੰਡੇ ਦੀ ਡਿਊਟੀ ਲਗਾ ਦੇ ਰਜਿੰਦਰਾ ਹਸਪਤਾਲ 'ਚ ਹਫਤੇ ਵਾਸਤੇ। ਮੈਂ ਚੈਲੰਜ ਕਰਦਾ, ਇਹ ਧਰਨਾ ਕੇ ਸਾਰਾ ਟੈਂਟ ਮੈਂ ਆਪਣੇ ਹੱਥ ਨਾਲ ਫਾੜਾਂਗਾ, ਲਗਾ ਕੇ ਦਿਖਾ ਉੱਥੇ ਰਜਿੰਦਰਾ 'ਚ ਉਹਦੀ ਡਿਊਟੀ, ਜੇ ਤੂੰ ਸਮਾਜ ਸੇਵਕ ਹੈ।
ਕਰੋਨਾ ਯੋਧੇ
ਸਾਨੂੰ ਕਹਿ ਰਿਹਾ ਤੁਹਾਨੂੰ ਬੁਲਾਇਆ ਸੀਗਾ।
ਕਰੋਨਾ ਯੋਧੇ ਜਿੰਦਾਬਾਦ, ਕਰੋਨਾ
ਪੰਜਾਬ ਸਰਕਾਰ
ਕਰੋਨਾ ਯੋਧੇ
ਯੋਧੇ।
ਜਿੰਦਾਬਾਦ।
ਕਰੋਨਾ ਯੋਧੇ ਕੈਪਟਨ ਸਰਕਾਰ।